ਸੁਪਰ ਹੀਰੋ ਦਾ ਕਿਰਦਾਰ ਕਰਨਾ ਸੌਖਾ ਹੈ, ਪਰ ਫਿਲਮਾਂ ਬਣਾਉਣੀਆਂ ਕੋਈ ਸੌਖਾ ਕੰਮ ਨਹੀਂ ਹੈਗਾ।
ऐसे जोर से नाची आज के घुंघरू टूट गए।
ਅਸੀਂ ਬਹੁਤ ਲੋਕ ਦੋਸਤੋ ਸਕਰੀਨਾਂ ਤੇ ਵੇਖਦੇ ਹਾਂ ਕਿ ਫਿਲਮ ਬਹੁਤ ਸੋਹਣੀ ਆ, ਥੀਏਟਰ ਦੇ ਵਿੱਚ ਦੋ ਘੰਟੇ ਵੇਖਿਆ, ਢਾਈ ਘੰਟੇ ਲਾਏ, ਟਿਕਟਾਂ ਲਾਈਆਂ, ਦੇਖਿਆ ਤਾਂ ਚਲੋ ਠੀਕ ਹੈ, ਇੰਜੋਏ ਕੀਤਾ। ਫਿਰ ਅਸੀਂ ਮਿੰਟ ਲਾਉਂਦੇ ਹਾਂ ਕਿਸੇ ਚੀਜ਼ ਨੂੰ ਲੈ ਕੇ ਗਲਤ ਕਹਿਣ ਦੇ ਵਿੱਚ ਕਿ ਇਹ ਤਾਂ ਇੱਥੋਂ ਆਏਂ ਨਹੀਂ ਹੋਇਆ, ਇੱਦਾਂ ਨਹੀਂ ਹੋਇਆ। ਪਰ ਐਕਟਰ ਦਾ ਉਹਦੇ ਉੱਪਰ ਪੂਰਾ ਜ਼ੋਰ ਲੱਗ ਜਾਂਦਾ ਹੈ, ਜੋ ਪੂਰੀ ਟੀਮ ਹੁੰਦੀ ਹੈ ਕਿ ਜੋ ਸਭ ਕਰੀਏ ਤਾਂ ਵਧੀਆ ਹੀ ਕਰੀਏ। ਤਾਂ ਇਸੇ ਤਰ੍ਹਾਂ ਹੀ ਹੁਣ ਕ੍ਰਿਸ ਨੂੰ ਲੈ ਕੇ, ਜਿਹੜੀ ਕ੍ਰਿਸ ਦਾ ਚੌਥਾ ਪਾਰਟ ਆ ਰਿਹਾ, ਉਹਨੂੰ ਲੈ ਕੇ ਰਿਤਿਕ ਰੋਸ਼ਨ ਹਜੇ ਥੋੜ੍ਹੇ ਜਿਹੇ ਚੁੱਪ ਨੇ, ਤਾਂ ਕਿਉਂਕਿ ਹਜੇ ਸਾਲ ਪਹਿਲਾਂ ਉਹਨਾਂ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀਗੀ ਕਿ ਕ੍ਰਿਸ਼ ਜਿਹੜੀ ਚਾਰ ਜਲਦੀ ਜਿਹੜੀ ਆਉਣੀ ਹੈ, ਪਰ ਕੁਝ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ ਨੇਗੀਆਂ ਕ੍ਰਿਸ਼ ਟੂ ਨੂੰ ਲੈ ਕੇ। ਤਾਂ ਇਸੇ ਕਰਕੇ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਇਹ ਕਿਹਾ ਗਿਆ ਕਿ ਸੁਪਰ ਹੀਰੋ ਬਣਨਾ ਸੌਖਾ ਹੈ ਫਿਲਮ ਦੇ ਵਿੱਚ, ਪਰ ਫਿਲਮਾਂ ਬਣਾਉਣੀਆਂ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਤਾਂ ਰਿਤਿਕ ਰੋਸ਼ਨ ਨੇ ਆਪਣੀ ਕ੍ਰਿਸ ਟੂ ਕ੍ਰਿਸ਼ ਚਾਰ ਨੂੰ ਲੈ ਕੇ ਜਿਹੜੀ ਕੁਝ ਗੱਲਾਂ ਲੋਕਾਂ ਦੇ ਨਾਲ ਸਾਂਝੀਆਂ ਕੀਤੀਆਂ, ਤੁਹਾਨੂੰ ਦੱਸਦੇ ਆ ਪੂਰੀ ਰਿਪੋਰਟ ਦੇ ਵਿੱਚ। ਬਾਲੀਵੁੱਡ ਦੇ ਸੁਪਰਸਟਾਰ ਰਿਤਿਕ ਰੋਸ਼ਨ ਇਹਨਾਂ ਦਿਨਾਂ ਦੇ ਵਿੱਚ ਆਪਣੀ ਫਿਲਮ ਫਾਈਟਰ ਨੂੰ ਲੈ ਕੇ ਚਰਚਾ ਦੇ ਵਿੱਚ ਬਣੇ ਹੋਏ ਨੇ। ਫਿਲਮ ਦੇ ਵਿੱਚ ਉਹਨਾਂ ਦੇ ਕਿਰਦਾਰ ਨੂੰ ਲੈ ਕੇ ਕਾਫੀ ਪ੍ਰਸ਼ੰਸਾ ਉਹਨਾਂ ਨੂੰ ਮਿਲ ਰਹੀ ਹੈ। ਤਾਂ ਉੱਥੇ ਹੀ ਹੁਣ ਇਸ ਫਿਲਮ ਦੇ ਬਾਰੇ ਗੱਲ ਕਰਦੇ ਹੋਏ ਰਿਤਿਕ ਨੇ ਆਪਣੀ ਆਉਣ ਵਾਲੀਆਂ ਜਿਹੜੀਆਂ ਯੋਜਨਾਵਾਂ ਨੇ ਉਹਨਾਂ ਦਾ ਵੀ ਖੁਲਾਸਾ ਕੀਤਾ। ਰਿਤਿਕ ਨੇ ਕਿਹਾ ਕਿ ਸੁਪਰ ਹੀਰੋ ਫਿਲਮ ਦੇਖਣਾ ਮਜ਼ੇਦਾਰ ਹੋ ਸਕਦਾ ਹੈ, ਪਰ ਇਸ ਨੂੰ ਬਣਾਉਣਾ ਕੰਮ ਆਸਾਨ ਨਹੀਂ ਹੈਗਾ। ਇਸ ਦੇ ਨਾਲ ਹੀ ਉਹਨਾਂ ਨੇ ਆਪਣੀ ਫਿਲਮ ਕ੍ਰਿਸ਼ ਦੀ ਫਰੈਂਚਾਈਜ਼ੀ ਦੇ ਚੌਥੇ ਭਾਗ ਦੇ ਬਾਰੇ ਵੀ ਗੱਲ ਕੀਤੀ। ਫਿਲਮ ਦੇ ਵਿੱਚ ਲਗਾਤਾਰ ਬਣੀ ਜਿਗਿਆਸਾ ਦਾ ਜਵਾਬ ਦਿੰਦੇ ਹੋਏ ਰਿਤਿਕ ਰੋਸ਼ਨ ਨੇ ਸੰਕੇਤ ਦਿੱਤਾ ਕਿ ਪ੍ਰਸ਼ੰਸਕਾਂ ਨੂੰ ਹਜੇ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪੈ ਸਕਦਾ ਹੈ। ਸੁਪਰ ਹੀਰੋ ਨੂੰ ਜੀਵੰਤ ਕਰਨ ਦੇ ਅੱਗੇ ਆਉਣ ਵਾਲੀਆਂ ਚੁਣੌਤੀਆਂ ਦੇ ਬਾਰੇ ਦੱਸਦੇ ਹੋਏ ਉਹਨਾਂ ਨੇ ਪ੍ਰਸ਼ੰਸਕਾਂ ਨੂੰ ਕਿਹਾ ਕਿ ਥੋੜ੍ਹਾ ਜਿਹਾ ਸਬਰ ਰੱਖਣ ਦੀ ਲੋੜ ਹੈਗੀ, ਕਿਉਂਕਿ ਫਿਲਮ ਹਜੇ ਆਪਣੀ ਜਗ੍ਹਾ ਦੇ ਉੱਪਰ ਹੀ ਚੱਲ ਰਹੀ ਹੈ। ਹਾਲ ਹੀ ਦੇ ਵਿੱਚ ਅਭਿਨੇਤਾ ਨੇ ਦੱਸਿਆ ਕਿ ਕ੍ਰਿਸ਼ ਚਾਰ ਬਾਰੇ ਗੱਲ ਕਰਨਾ ਹਜੇ ਜਲਦਬਾਜ਼ੀ ਹੋਏਗੀ। ਫਿਲਮ ਦਾ ਫਿਲਮ ਦੇ ਉੱਪਰ ਜਿਹੜਾ ਕੰਮ ਜਾਰੀ ਹੈਗਾ ਤੇ ਕੁਝ ਅਜਿਹੀਆਂ ਫਿਲਮਾਂ ਨੇ ਜੋ ਸਪਸ਼ਟ ਰੂਪ ਦੇ ਵਿੱਚ ਇੱਕ ਕਠਿਨ ਫਿਲਮ ਹੈ ਤੇ ਤੁਹਾਨੂੰ ਇਸ ਦਾ ਜਿਹੜਾ ਇੱਕ ਪੱਖ ਵੀ ਦੇਖਣਾ ਹੋਊਗਾ ਜਿਸ ਦੇ ਵਿੱਚ ਕਾਫੀ ਗਹਿਰਾਈ ਵੀ ਹੈਗੀ ਹੈ। ਤਾਂ ਕਾਫੀ ਸਾਰੀਆਂ ਅਟਕਲਾਵਾਂ ਜਿਹੜੀਆਂ ਨੇ ਕ੍ਰਿਸ਼ ਫੋਰ ਨੂੰ ਲੈ ਕੇ ਜੁੜੀਆਂ ਹੋਈਆਂ ਨੇ, ਕਿਉਂਕਿ ਅਸੀਂ ਕਹਿ ਸਕਦੇ ਹਾਂ ਕਿ ਬਚਪਨ ਟਾਈਮ ਤੋਂ ਹੀ ਜਿਹੜੀਆਂ ਇਹ ਫਿਲਮਾਂ ਦੇਖਦੇ ਆ ਰਹੇ ਹੈਗੇ ਤਾਂ ਬਹੁਤ ਲੋਕ ਪਸੰਦ ਕਰਦੇ ਨੇ ਕ੍ਰਿਸ ਨੂੰ। ਲਗਾਤਾਰ ਤਿੰਨ ਪਾਰਟ ਬਣੇ ਤਾਂ ਉਹਨਾਂ ਨੂੰ ਲੋਕਾਂ ਨੇ ਪਿਆਰ ਕੀਤਾ। ਤਾਂ ਹੁਣ ਜਿਹੜੀ ਕ੍ਰਿਸ਼ ਫੋਰ ਆਉਣੀ ਉਹਨੂੰ ਲੈ ਕੇ ਵੀ ਲੋਕਾਂ ਦੇ ਅੰਦਰ ਕਰੇਜ਼ ਸੀਗਾ ਕਿ ਕਦੋਂ ਫਿਲਮਾਂ, ਬਹੁਤ ਉਤਸੁਕ ਸੀਗੇ ਲੋਕ ਜਿਨ੍ਹਾਂ ਨੇ ਪਹਿਲਾਂ ਵਾਲੀਆਂ ਫਿਲਮਾਂ ਦੇਖੀਆਂ ਨੇ ਕਿ ਕਦੋਂ ਆ। ਤਾਂ ਜਦੋਂ ਰਿਤਿਕ ਰੋਸ਼ਨ ਨੂੰ ਇਸ ਗੱਲ ਨੂੰ ਲੈ ਕੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਦਾ ਜਵਾਬ ਸੀਗਾ ਥੋੜ੍ਹਾ ਜਿਹਾ ਸਬਰ ਕਰਨ ਦੀ ਲੋੜ ਹੈ।